ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪੂਰੇ 10 ਨਗ ਦਿਖਾਵਾਂਗੇ, HF, Girolando, Sahiwal ਤੇ ਐਰ ਸ਼ਹਿਰ ਤੇ ਜਰਸੀ ਤੇ HF ਨਗ। ਕਾਫੀ ਡਿਟੇਲ ਵੀਰ ਤੋਂ ਪੁੱਛਦੇ, ਆਓਗੇ ਕਰੀਏ ਗੱਲਬਾਤ। ਸਾਫ ਸੁਥਰਾ ਮਾਲ ਆ, ਵਪਾਰ ਦਾ ਕੰਮ ਆ ਤੇ ਢਪਾਲੀ ਤੋਂ ਹੈਗਾ, ਰਾਈਏ ਵਾਲਾ ਰਾਹ ਜਿਹੜਾ ਜ਼ਿਲ੍ਹਾ ਬਠਿੰਡਾ, ਉਸੇ ਬਾਈਆਂ ਦਾ ਨੌਰਾ ਹੈਗਾ। ਸੋ ਬਾਕੀ ਡਿਟੇਲ ਵੀਰ ਤੋਂ ਪੁੱਛਦੇ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਮੇਰਾ ਵੀਰੇ ਰਾਹੁਲ ਬਾਵਾ ਤੇ ਪਿੰਡ ਆਪਣਾ ਰਾਈਆ, ਜ਼ਿਲ੍ਹਾ ਬਠਿੰਡਾ ਦਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 90563 14210।
90563 14210।
210 ਵੀਰੇ।
10 ਨਗ ਅਵੇਲੇਬਲ ਹਾਜ਼ਰ ਆ?
ਹਾਂਜੀ ਹਾਂਜੀ ਵੀਰੇ।
8-10 ਹੁੰਦੇ ਆ?
ਹੁੰਦੇ ਆ ਵੀਰੇ।
ਵੱਛੀ ਕੱਟੀ ਸਭ ਕੁਝ ਮਿਲਦਾ?
ਸਭ ਕੁਛ।
ਠੀਕ ਹੈ। ਪਹਿਲੇ ਨੰਬਰ ਜਿਹੜੀ ਵੱਛੀ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਰਾਤ ਹੀ ਸੂਈ ਆ, ਪਲੂਣ ਬੈੜ।
ਪਲੂਨ ਪਹਿਲਾ ਸੂਆ ਸੂਈ ਹੈ।
ਹਾਂ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਬੱਚਾ ਬਾਈ ਵੱਛਾ ਦਿੱਤਾ।
ਵੱਛਾ ਦਿੱਤਾ ਜੀ। ਅਰਜੂ ਰੋਕ ਕੇ ਆ?
ਜਮਾ ਓਕੇ ਆ ਬਾਈ, ਗਾਰੰਟੀ ਆਪਣੀ ਬਣੀ ਬਣੀ ਬਹੁਤ ਆ ਬੈੜ।
ਠੀਕ ਹੈ। ਸਵੇਰੇ ਕਰਤੀ ਸਾਫ ਜਮਾ?
ਸਵੇਰੇ ਸਾਫ ਆ ਬਾਈ, ਬੋਲ ਚੋਂ ਮਸ਼ੀਨ ਲਾ ਕੇ ਚੋਈ ਆ।
ਠੀਕ ਹੈ।
ਹਾਂ।
ਤੇ ਭਲਾ ਭਾਈ ਫਿਰੇ ਥੋੜੀ ਹਨਾ?
ਭਲਾਂ ਬਹੁਤ ਨੇ, ਭਲਾਂ 5-4 ਦਿਨ ਲੱਗਣਗੇ ਸਾਫ ਹੋਣ ਤੇ, ਪਹਿਲਣ ਪਸ਼ੂ ਪਾਈ ਜਾਂਦਾ।
ਠੀਕ ਹੈ। ਕਿੰਨਾ ਦੁੱਧ ਅੰਦਾਜ਼ਾ ਦੇ ਦੂਗੀ?
ਦੁੱਧ ਬਾਈ 30 ਤੋਂ ਪਲੱਸ ਚੱਲੂ, ਜਿਹੜੇ ਹਿਸਾਬ ਨਾਲ ਹਾਈਟ ਆ ਬੈੜ ਦੇ ਕੱਦ ਦੇਖ ਲੈ ਤੂੰ, 5 ਫੁੱਟ ਤੋਂ ਉੱਤੇ ਆ।
ਪੂਰਾ ਬਾਡੀ ਬਣਤਰ ਚੰਗਾ ਸਾਈਜ਼ ਬਣਾ ਕੇ ਫਿਰ ਸੂਈ ਆ ਹਨਾ। ਸੋ ਲੇਵਾ ਦੇਖੋ ਥੱਲੇ ਬੈਕ ਸਾਈਡ ਦੇ ਵੀ ਨਿੰਬੂ ਵਾਂਗੂ ਸਾਫ ਕਰੇ ਪਲੂਣ, ਆਪਾਂ ਨੂੰ ਪਤਾ ਵੀ ਸੂਈ ਹੈ, ਚੋਈ ਜਾਂਦੀ ਹੈ।
ਦੇਖ ਲੈ। ਬਾਕੀ ਬਾਈ ਫਿਕਸ ਆਰਡਰ ਦੀ ਆ, ਐ ਨਹੀਂ ਹੈਗਾ ਵੀ ਕੋਈ ਟੁੱਟਵਾਂ ਜਾਂ ਲੇਵਾਗਾ, ਪੱਕੇ ਲੇਵੇ ਦੀ ਹੈਗੀ, ਦੁੱਧ ਦਊਗੀ।
ਠੀਕ ਹੈ। ਭਾਅ ਇਹਦਾ ਕੀ ਹੋਊਗਾ ਜੀ?
ਆ ਵੀਰੇ ਇੱਕ ਦਾ ਮਾਨਤਾਨ ਕਰਾਂਗੇ ਬਾਈ ਘਰੇ ਆ।
ਮਾਨਤਾਨ ਲੱਖੋਂ ਅੰਦਰ ਹੋਊ ਕਿ ਬਾਹਰ ਹੋਊ?
ਬਾਹਰ ਹੀ ਹੋਊ ਵੀਰੇ, ਅੰਦਰ ਦਾ ਕਿਹੜਾ ਹੁੰਦਾ ਏਡੀ ਵੈੜ ਯਾਰ।
ਥੋੜਾ ਬਹੁਤਾ ਜਾਇਜ਼ ਆ ਗੱਲ ਜਮਾ।
ਦੇਖ ਤਾਂ ਲੈ ਤੂੰ ਟਰੱਕ ਦੀ।
1.5 ਲੱਖ ਦਾ ਕਾਰਗਿਲ ਲੱਗ ਜਾਂਦੇ ਵੱਛੀ ਪਾਲਣ ਤੇ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਬਾਕੀ ਕੱਦ ਬੈਠ ਦੇਖੋ, ਕਿਆ ਬਾਤ ਆ ਜਮਾ। ਟਾਵਰ ਜਿਹੜੀ ਲੰਬੀ ਆ, ਸਾਈਜ਼ ਵਗੈਰਾ ਫੁੱਲ ਆ ਜਮਾ, ਕਿਆ ਬਾਤ ਆ। ਆਸਤਰ ਦਾ ਬੱਚਾ ਹੀ ਆ। 1,10,000 ਕੀਮਤ, ਇਹਦੇ ਵਿੱਚ ਮਾਨਤਾਨ ਲੱਖ ਤੋਂ ਬਾਹਰ ਹੋਊਗੀ। ਮੂੰਹ ਮੱਥਾ ਸੋਹਣਾ, ਸੂਈ ਸਵਾਈ ਆ, ਧਾਰ ਤਪਾ ਓਕੇ ਆ, ਦੁੱਧ 30 ਤੋਂ ਬਾਹਰ ਪਾ ਦੂ। ਪਿੱਛੇ ਬੱਚਾ ਮੇਲ ਕਾਫ ਆ, ਜੇਰ ਵਗੈਰਾ ਦਾ ਕੰਮ ਟੋਟਲੀ ਡਨ ਆ ਸਾਰਾ। ਤੇ ਦੂਜੇ ਨੰਬਰ ਆਪਾਂ ਜਿਹੜੀ ਵੈੜ ਤਾਜੀ ਸੂਈ ਦੇਖੀ ਜਾਂਦੇ ਆ।
ਇਹ ਬਾਈ ਸਵੇਰੇ ਸੂਈ ਆ, ਬੌਲਾ ਕੱਢ ਲਿਆ ਇਹਦਾ 7 ਕਿਲੋ ਆਪਾਂ।
ਕਿਹੜਾ ਸੂਆ ਸੂਈ ਆ?
ਸੂਆ ਵੀਰੇ ਦੂਜਾ ਸੂਈ ਆ ਇਹ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਦਾ ਬੱਚਾ ਹੀ ਆ ਬਾਈ।
ਜੇਰ ਜੱਪਾ ਓਕੇ?
ਜੇਰ ਚੱਪਾ ਜਮਾ ਓਕੇ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਅੰਦਾਜ਼ਾ?
ਦੁੱਧ ਵੀਰੇ ਦੇ ਦੂ 24-25 ਕਿਲੋ, 20 ਤੋਂ ਪਲੱਸ ਪਲੱਸ ਹੀ ਚੱਲੂ।
20 ਤੋਂ ਪਾਰ।
ਹਾਂ।
ਤੇ ਚੋਣ ਚਵਾ ਓਕੇ ਆ?
ਬਹੁਤ ਚੰਗੀ ਆ ਬਾਈ ਚੋਣ ਚੋਣ ਦੀ, ਥਣ ਥਣ ਬਹੁਤ ਚੰਗਾ ਲੱਗਿਆ ਨੂੰ।
ਠੀਕ ਹੈ। ਬਾਕੀ ਹਵਾਨੇ ਤੇ ਨਾੜਾ ਨੂੜਾ ਵੀ ਚੰਗੀ ਹੈ ਹਨਾ।
ਹਾਂ ਹਾਂ।
ਇਹਦਾ ਭਾਅ ਕੀ ਰੱਖਿਆ?
ਇਹ ਆ ਬਾਈ ਮੁੱਲ 85 80 ਦੇ ਦਾਂਗੇ।
ਤੋਰ ਦੀ ਮਾੜਾ ਜਿਹਾ ਨੂੰ। ਸੋ ਵੀਰੋ ਮੁੱਲ ਹੈਗਾ 85,000 ਰੁਪਿਆ, 80,000 ਦੀ ਵੀਰ ਕਹਿੰਦਾ ਦੇ ਦਾਂਗੇ। ਮੂੰਹ ਮੱਥਾ ਚੰਗਾ, ਦੂਜਾ ਸੂਆ, ਸੂਈ ਸਵਾਈ,
ਹਲੇ ਨਮਾਉਣ ਧਮਾਉਣ ਵਾਲੀ ਆ, ਨਸਲ ਬਰੀਡ ਬਹੁਤ ਆ ਬੈਠ।
ਕਿਉਂਕਿ ਤਾਜੀ ਸੂਈ ਵੀ ਹੈ ਹਨਾ।
ਹਾਂ ਹਾਂ।
ਸੋ ਜਿੰਦ ਜਾਨ ਵਾਲੀ ਵੱਛੀ ਆ ਪੂਰੀ, ਕਿਆ ਬਾਤ ਆ।
ਥੋੜੀ ਦੇਰ ਪਈ ਆ ਬਸ, 2 ਘੰਟੇ ਹੋਇਆ।
ਠੀਕ ਹੈ। ਜੇਰ ਜੱਪਾ ਓਕੇ ਆ ਬਿਲਕੁਲ, ਮੈਲਾ ਵਗੈਰਾ ਲੱਗਿਆ ਪਿਆ, ਤਾਜੀ ਬਿਲਕੁਲ ਸੂਈ ਵੀ, ਬੋਲਾ ਵਾਵਾ ਖਾਲੀ ਕਰਿਆ ਹੋਇਆ ਇਹਦਾ।
ਹਾਂ।
ਤੇ ਜਿੰਦ ਜਾਨ ਬਹੁਤ ਆ। 85,000 ਰੁਪਇਆ ਹੈਗੀ ਇਹਦੀ ਕੀਮਤ, ਮਾਨਤਾਨ ਹੋ ਜਾਊਗਾ। ਲੇਵਾ ਲੂਵਾ ਬਹੁਤ ਚੰਗਾ, ਛੱਡਵੇਂ ਲੇਵੇ ਦੀ ਆ। ਤੀਜੇ ਨੰਬਰ ਤੇ ਅੱਗੇ ਦੇਖੇ ਨਾ ਜਰਸੀ ਜਮਾ ਆਪਾਂ।
ਜਰਸੀ ਵੀਰੇ ਪੰਜਾਬ ਵਾਲੀ ਜਰਸੀ ਆ, ਮੂੰਹੋਂ ਦੋ ਦੰਦ ਰੀਜਨਲ ਆ ਬੜੀ ਚੰਗੀ ਆ, ਫੇਸ ਕੁਆਲਿਟੀ ਦੇਖ ਬਾਈ,
ਹੈ ਵੀ ਜਮਾ ਕਬੂਤਰੀ ਆ ਹਨਾ। ਸੁਆਹ ਹੁੰਦੀ ਆ ਕੌਲੀ ਚ ਪਾਣੀ ਪੀਣ ਵਾਲੀ ਜਮਾ।
ਦੰਦ ਦੇਖ।
ਦੋ ਦੰਦ ਦਾ ਜਮਾ ਕੱਢੇ ਹੀ ਆ ਦੋਂਦਾ ਹਨਾ।
ਜਮਾ ਓਰੀਜਨਲ ਦੋ।
ਸੋ ਵੀਰੋ ਬਹੁਤ ਸੋਹਣੀ ਜਰਸੀ, ਕਾਲੇ ਰੰਗ ਦੀ ਜਰਸੀ, ਕਿਆ ਪਤਾ ਨਾਗ ਵਰਗੀ ਆ ਜਮਾ, ਕਾਲੇ ਨਾਗ ਵਰਗੀ। ਤੇ ਮੂੰਹ ਮੱਥਾ ਦੇਖੋ।
ਕੁਆਲਿਟੀ ਦੇਖ ਬੈਠ ਦੀ।
ਤੇ ਸੀਮਨ ਵਗੈਰਾ ਤਾਂ ਨਹੀਂ ਪੁੱਛਿਆ ਕਿਹੜਾ ਲੱਗਿਆ ਵੇ?
ਈਵਨ ਬਾਈ ਇਹ ABS ਦੇ ਦੀ ਆਪ ਆ ਗਈ ਤੇ ਗਾਹਾਂ ਡੈਨਮਾਰਕ ਦਾ ਲੱਗਿਆ ਦੱਸਿਆ ਬੰਦੇ ਨੇ।
ਠੀਕ ਹੈ।
ਹਾਂ।
ਸੋ ਬੱਚੀ ਦੇਖੋ ਕਿਆ ਬਾਤਾਂ, ਕਿਆ ਇੱਕ ਦਿਨ ਕੱਢਦੀ ਆ ਜੇ?
ਹਲੇ ਬਾਈ ਇਹਦਾ ਹਫਤਾ ਪਿਆ ਗਾ ਬੈਠ ਦਾ।
ਸੋ ਇੱਕ ਹਫ਼ਤਾ ਸੂਣ ਚ ਬਾਕੀ ਪਿਆ, ਜਿਵੇਂ ਕਹਿੰਦਾ ਸਿੱਬੀਓ ਸੱਪ ਬਣ ਗਈ ਖਾ ਕੇ ਮਾਲ ਪਰਾਇਆ, ਉਹ ਚੀਜ਼ ਬਣਨਾ ਇਹਨੇ, ਕਿਆ ਬਾਤਾਂ, ਤੰਬੂ ਲਾ ਦੂ ਜਿੱਦ।
ਬਾਕੀ ਥਾਣ ਥੂਣ ਮੁੱਠੀ ਵਾਲਾ ਲੱਗਿਆ ਬਹੁਤ ਚੰਗਾ, ਤਿੱਖੇ ਥਣ ਦੀ, ਐ ਨਹੀਂ ਵੀ ਕੱਟ ਵਾਲਾ ਦਾਣਾ ਗਾ।
ਠੀਕ ਹੈ। ਤੇ ਬਾਕੀ ਸੁਨੱਖਾ ਬਣ ਵਾਲਾ ਬੱਚੀ ਦੇ ਉੱਪਰ ਹਨਾ।
ਸੋਹਣੀ ਬਹੁਤ ਆ ਵੀਰੇ, ਜੇ ਸ਼ੌਂਕੀਆ ਰੱਖਣੀ ਆ ਕਿਸੇ ਨੇ ਘਰ ਭਰ ਦੂ ਹਲੇ।
ਸੋ ਦੇਖੋ ਬੱਚੀ ਪੂਰੀ ਜਮਾ ਬਰੀਡ ਤਿਆਰ ਕਰੂ ਅੱਗੇ ਹਨਾ। ਤੇ ਦੁੱਧ ਕਿੰਨਾ ਕੁ ਦੇ ਦੂ ਅੰਦਾਜ਼ਾ ਜੇ? ਤੇ
ਦੁੱਧ ਬਾਈ ਪਲੂਣ ਨੂੰ 20 ਤੋਂ ਪਲੱਸ ਚਾਹੀਦਾ ਯਾਰ।
ਦੇ ਦੂ ਜਮਾ ਹਨਾ।
ਕੁਆਲਿਟੀ ਦਾ ਦੇਖ, ਕੰਨ ਛੋਟਾ ਛੋਟਾ ਹੀ ਆ।
ਸੋ ਬਾਕੀ ਬਰੀਡ ਪੂਰੀ ਫੁੱਲ ਆ, ਕੋਈ ਵੀਰ ਇਹ ਨਹੀਂ ਆ ਕਿ ਕਹਿ ਸਕਦਾ ਬੱਚੀ ਬਰੀਡ 'ਚ ਨਹੀਂ ਹੈਗੀ।
ਵੀ ਬਰੀਡ ਕਿੰਨੀ ਮਾੜੀ ਹੈ
ਸੋ ਦੇਖੋ ਮੂੰਹ ਮੱਥਾ, ਖੜਨੀ ਖੁੜਨੀ, ਜਿੰਦ ਜਾਨ ਰਾਜੀ, ਸਮੀ ਭਲੀ ਵੀ ਬਹੁਤ ਜ਼ਿਆਦਾ। ਇਹਦਾ ਭਾਅ ਕੀ ਰੱਖਿਆ ਜੀ?
ਯਾਰ। ਬਾਈ ਮੁੱਲ ਕੁਛ ਕਰਾ ਲਓ, 85,000 ਦੀ ਦੇਵਾਂਗੇ।
ਜੈ ਜੈ ਗੱਲ ਜਮਾ।
ਮੁੱਲ 90 95 ਕਰੀਏ ਉਹਦਾ ਕੋਈ ਫਾਇਦਾ ਨਹੀਂ।
ਸੋ ਮੁੱਲ ਸਾਰੇ ਵੀਡੀਓ ਦੇ ਵਿੱਚ ਆ, ਇਹ ਨਹੀਂ ਗੱਲ ਵੀ ਅੱਛਾ ਗ੍ਰਾਹਕ ਆਏਗਾ ਫਲਾਨਾ ਰੇਟ ਹੋਏਗਾ, ਧੋਖਾ ਹੋਏਗਾ। 85,000 ਰੁਪਏ ਰੇਟ ਆ, ਵਿੱਚੋਂ ਕਹਿੰਦੇ ਦੇਵਾਂਗੇ, ਮਾਨਦਾਨ ਹੋ ਜੂ। ਝੋਲੀ ਝਾਲੀ ਬਹੁਤ ਚੰਗੀ ਹੈ,
ਠੰਡੀ ਵੀ ਬਾਹਲੀ ਆ ਲੈ ਲੈ, ਇਹ ਕਿਹੜਾ ਲੱਤ ਮਾਰਦੀ ਹੈ, ਚੱਲਿਆ ਸਾਰਾ ਭਰਨ ਵਾਲੇ ਦਾ।
ਜਿਹਨੇ ਪੈਸੇ ਲਾ ਲਏ ਵੇਚਣੀ ਨਹੀਂ ਉਹਨੇਗਾ। ਠੀਕ ਹੈ। ਅੱਗੇ ਆ ਗਈ ਚੌਥੇ ਨੰਬਰ ਤੇ ਸਾਹੀਵਾਲ।
ਇਹ ਵੀਰੇ ਸਾਹੀਵਾਲ ਦੂਜਾ ਸੂਆ ਸੂੰਦੀ ਆ, ਪਲੂਣ ਨੇ 17 18 ਕਿਲੋ ਦੁੱਧ ਕੱਢਿਆ ਨੀ।
ਕਿੰਨੇ ਕੁ ਦਿਨ ਲੈਂਦੀ ਆ?
ਇਹ ਬਾਈ ਲੈ ਜੂਗੀ, ਹਫਤਾ ਕੀ ਗਿਆ ਆਪਾਂ ਨੂੰ ਹਲੇ।
ਹਫਤਾ ਸੂਣ ਚ ਬਾਕੀ।
ਹਾਂ
ਭਾਅ ਕੀ ਹੋਊ ਇਹਦਾ?
ਭਾ ਵੀਰੇ ਇਹ ਦੇ ਦਾਂਗੇ 75,000 ਦੀ।
75,000 ਦੀ ਸਾਹੀਵਾਲ, 17-18 ਕਿਲੋ ਦੁੱਧ ਦੇਣ ਵਾਲੀ।
ਸਾਹੀਵਾਲ ਪਹਿਲਾਂ ਨੇ ਤੈਨੂੰ ਦਿੱਤਾ ਯਾਰ ਕਿਦਾ 20 ਤੋਂ ਪਲੱਸ ਕਹਿੰਦੀ ਅਗਲਾ 18 ਕਿਲੋ ਮੰਨ ਕੇ ਲੈ ਜੀ।
ਸੋ 18 ਕਿਲੋ ਮੰਨ ਕੇ ਲੈ ਲਿਓ।
ਵਜਨ ਬਹੁਤ ਆ ਬਾਕੀ।
ਬੈੜ ਹੱਡਾਂ ਪੈਰਾਂ ਦੀ ਮਜ਼ਬੂਤ ਆ, ਕੱਚੀ ਕੱਚੀ ਆ ਕੱਲੀ।
ਵੇਟ ਦੇਖ ਬੈੜ ਚ ਦੋ ਬੈੜਾਂ ਜਿੰਨਾ।
ਤੇ ਜਿਵੇਂ ਭੇਡ ਦੇ ਉੱਤੇ ਕਹਿੰਦਾ ਸੱਤ ਮਲਾਈਆਂ ਹੁੰਦੇ, ਉਸ ਵਾਂਗੂ ਚਾਪੜ ਵਰਗੀ ਪਈ ਆ। ਰਾਜੀ ਬੂਜੀ ਬਹੁਤ ਆ ਤੇ ਥਣ ਸੋਹਣਾ ਮੁੱਠੀ ਵਾਲਾ, ਸਾਫ ਸੁਥਰਾ, ਜਿੰਦ ਜਾਨ ਬਹੁਤ ਆ, ਚਾਪੜ ਵਰਗੀ ਬੈੜ ਪਈ ਆ ਜਮਾ।
ਖੜ ਜਾ ਖੜ ਜਾ।
ਤੇ ਅੱਗੇ ਆਪਾਂ 6ਵੇਂ ਨੰਬਰ ਤੇ ਦੇਣੇ ਪਏ ਆ ਐਰ ਸੈਰ ਹਨਾ।
ਹਾਂ ਵੀਰੇ ਇਹ ਹੈ ਸਰ ਓਰੀਜਨਲ।
ਤੇ ਨਗ ਜਿਵੇਂ ਵਿਆਹ 'ਚ ਆਪਾਂ ਵੜਦੇ ਆ ਸਟਾਲਾਂ, ਪਹਿਲਾਂ ਗੋਲ ਗੱਪੇ ਆ ਗਏ, ਫਿਰ ਫਰੂਟ ਆ ਗਿਆ ਹਨਾ, ਵੀ ਸਾਰਾ ਕੁਝ ਮਿਲੂ ਜਮਾ ਹਨਾ।
ਵੀਰੇ ਸਾਰਾ ਕੁਝ ਹੀ ਮਿਲੂ, ਜਰਸੀ ਮਿਲੂ, ਸਾਹੀਵਾਲ, ਐਰ ਸਰ, ਐਚਐਫ ਦਾ ਤੈਨੂੰ ਪਤਾ ਹੀ ਹੈ ਨਗੀਨੇ ਖੜੇ ਆ
ਜਮਾ ਡੀਪੂ ਵਾਲੇ ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਮਾਲ ਪਿਆ ਆਪਣੇ ਕੋਲੇ।
ਸਾਰਾ A to Z, A to Z।
ਤੇ ਕਿਹੜਾ ਸੂਆ ਸੂੰਦੀ ਆ ਇਹ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਓਰੀਜਨਲ।
ਮੂੰਹੋਂ ਛੇ ਦਾ ਦੂਜਾ ਸੂਆ, ਕੱਦ ਕਾਠ ਫੁੱਲ ਆ ਹਨਾ।
ਹਾਂ ਹਾਂ ਵੀਰੇ ਫੇਸ ਕੁਆਲਿਟੀ ਬਹੁਤ ਚੰਗੀ ਹੈ।
ਤੇ ਦਿਨ ਕਹਿ ਲੈਂਦੀ ਆ ਇਹ?
ਦਿਨ ਇਹ ਵੀ ਹਫਤੇ ਵਾਂਗੂ ਕੱਢ ਜੂ ਬਾਈ ਯਾਰ।
ਭਾਅ ਇਹਦਾ ਕੀ ਆ ਜੀ?
ਭਾ ਇਹ ਵੀ 85,000 ਦੀ ਦੇਵਾਂਗੇ ਵੀਰੇ, ਮਾਨ ਤਾਨ ਜ਼ਰੂਰ ਕਰ ਦਾਂਗੇ।
ਮਾਨਤਾਨ ਹੋ ਜੂ। ਕਿੰਨਾ ਦੁੱਧ ਮੰਨ ਕੇ ਬੰਦਾ ਗੁੱਟੀ ਖੋਲੇ ਇਹਦੀ?
ਦੁੱਧ ਵੀਰੇ 20 ਤੋਂ ਪਲੱਸ ਹੀ ਕੱਢਣਾ ਇਹਨੇ, ਐਵੇਂ ਕਹਿਣ ਨੂੰ 24 25 ਕਹਿ ਲਾ, 20 ਤੋਂ ਪਲੱਸ ਤਾਂ ਆਰਾਮ ਨਾਲ ਹੀ ਦੇਈ ਜਾਊਗੀ।
ਠੰਡੀ ਬਹੁਤ ਆ ਨਾ। ਤੇ ਬਾਕੀ ਨਾੜਾ ਨੂੜਾ ਸਿਸਟਮ ਬਹੁਤ ਵਧੀਆ ਥੱਲੇ।
ਬਾਕੀ ਬੰਨ ਤੇ ਲੈ ਸਾਈਡ ਤੋਂ ਥਣ ਦਿਖਾ ਕਿੰਨਾ ਚੰਗਾ,
ਠੀਕ ਆ, ਬਹੁਤ ਚੰਗਾ ਸਾਣਾ, ਚੋਣ ਦਾ ਸਵਾਦ ਆ ਜਾਇਆ ਕਰੋ।
ਠੰਡੀ।
ਸੋ ਗੱਭਣ ਇਦਾਂ ਖੜਦੀ ਨਹੀਂ ਕਦੇ। ਤੇ ਇਹਦਾ ਭਾਅ ਆਪਾਂ ਕਰਿਆ 85 ਹਨਾ, ਮਾਨਤਾਨ ਹੋ ਜਾਊਗਾ।
85 ਬਾਈ, ਮਾਨ ਤਾਨ ਕਰ ਦਾਂਗੇ।
ਗੇੜਾ ਕਢਾ ਦੇ ਫਿਰ ਇਹਦਾ ਵੀ ਕਰਮ ਵਾਲੀ ਦਾ। ਸੋ 1 2 3 4 5 5।
ਪੰਜਵੇਂ ਨੰਬਰ ਤੇ ਆ ਗਈ ਆਪਣੀ ਇਹ ਆਹ ਐਰ ਸ਼ਹਿਰ, ਬਹੁਤ ਚੰਗੀ ਆ, ਸਾਫ ਸੁਥਰੀ ਆ, ਜਿੰਦ ਜਾਣਾ, ਕੱਦ ਬੈੱਡ ਵੀ ਜਾਇਜ਼ ਆ ਜਮਾ, ਹਵਾਨਾ ਗੁਲਾਬੀ ਗੁਲਾਬੀ ਪਿਆ, ਕਿਆ ਬਾਤਾਂ ਕਰਮ ਵਾਲੀ ਦਾ।
ਐਰ ਸਰ ਕੱਦ ਵਾਲੀ ਆ ਬਾਕੀ ਛੋਟੀ ਇਹ ਕਿੰਨੇ ਦੀ ਆ? ਮੂੰਹ ਦੇ ਫੇਸ ਕੁਆਲਿਟੀ ਦੇਖ ਬੈਠ ਦੀ, ਅਗਲਾ ਕਹਿ ਦਿੰਦਾ ਬਾਈ ਬਰੀਡ ਆ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਚੰਗੀ ਨੇ, ਜਾਇਜ਼ ਗੱਲ ਆ, ਨਾਕ ਸਾਰੀ ਵੀ ਕੋਲ ਛਾਂਟਵੀਂ ਅੱਜ। ਤੇ ਅੱਗੇ ਜਿਹੜੀ ਇਹ ਵੈੜ ਦੇਖੀ ਜਾਂਦੇ ਆਪਾਂ ਜੀ,
ਇਹ ਵੀਰੇ ਦੋ ਦੰਦ ਦਾ ਮੂੰਹੋਂ ਤੇ ਆਪ ਖੁਦ ਬਰੂਟ ਦੀ ਆ, ਇਹਦਾ ਮਹੀਨਾ ਇੱਕ ਬਾਕੀ ਆ।
ਛੇਵੇਂ ਨੰਬਰ ਤੇ, ਦੋ ਦੰਦ, ਮਹੀਨਾ ਬਾਕੀ ਹੈ ਨਾ।
ਹਾਂ, ਖੁਦ ਬਰੂਟ ਦੀ ਆ, ਅੱਗੇ ਸੈਕਸ਼ਨ ਸੀਮਨ ਲੱਗਿਆ ਹੰਟਰ ਦਾ ਵੀਰੇ, ਫੁੱਲ ਰਿਕਾਰਡ ਦੀ ਆ ਫਾਰਮ ਦੀ,
ਠੀਕ ਹੈ, ਹੰਟਰ ਲਾਸਮੀ ਡੇਅਰੀ ਵਾਲਾ ਦਾ।
ਹੰਟਰ ਦਾ ਲੱਗਿਆ ਆਪਾਂ ਨੂੰ ਦੱਸਿਆ।
ਠੀਕ ਹੈ, ਅੱਗੇ ਗਾਹਾਂ ਸੱਤਵੇਂ ਨੰਬਰ ਤੇ ਆ ਗਈ।
ਇਹ ਵੀਰੇ ਹੈਗੀ ਆ ਬਾਰਡ ਵੈਡ ਦੇ ਸੀਮਨ ਦੀ, ਤੇ ਅੱਗੇ ਇਹ ਪੀਡੀਐਫ ਦੇ ਤੋਂ ਗੱਭਣਾ ਜਮਾਸਕਾ ਦੇ ਸੀਮਨ ਤੋਂ।
ਜਮਾਸਕਾ ਦਾ ਪੀਡੀਐਫ ਸੱਤਵੇਂ ਨੰਬਰ ਤੇ ਇਹਨੂੰ ਲੱਗਿਆ ਵਾ ਹਨਾ।
ਹਾਂ, ਫਿਕਸ ਆਰਡਰ ਦੀ ਆ।
ਤੇ ਕਹਿ ਦਿਨ ਲੈਂਦੇ ਸੂੰ ਚ?
ਇਹ ਵੀ ਬਾਈ ਲੈ ਜੂਗੀ ਐ ਮੰਨ ਲਾ 20 ਕੁ ਦਿਨ ਤਾਂ ਹਲੇ।
ਮੂੰਹੋਂ ਕਿਵੇਂ?
ਮੂੰਹੋਂ ਹੀ ਛੇ ਦੰਦ ਆ ਬਾਈ, ਦੂਜਾ ਸੂਆ।
ਛੇ ਦੰਦ, ਦੂਜਾ ਸੂਆ।
ਹਾਂ, ਇਹ ਦੂਜਾ ਸੂਆ।
ਬਾਕੀ ਸਫਾਈਆਂ ਸਫੂਈਆਂ ਬਹੁਤ ਆ ਬੱਚੀ ਦਾ ਜਮਾਂ।
ਫੈਟ ਬਹੁਤ ਆ ਵੀਰੇ ਯਾਰ ਬੈੜਾਂ ਦੀ, ਇਹ ਦੇਖ ਲਾ, ਆਹ ਦੇਖ ਲਾ, ਹੁਣ ਦੁੱਗੀ ਬੈੜ ਐਡੀ ਕਿੱਥੇ ਹੁੰਦੀ ਆ ਤੈਨੂੰ ਵੀ ਪਤਾ।
ਠੀਕ ਹੈ, ਸੋ ਜਮਾ ਜਿੰਦ ਜਾਨ ਵਾਲੇ ਬੱਚੇ ਆ ਜਮਾ ਹਨਾ।
ਹਾਂ
ਸੋ ਬਹੁਤ ਸਾਫ ਸੁਥਰੀ। ਅੱਗੇ ਲਾਸਟ ਦੇ ਮਾਲ ਕੱਚਾ ਖੜਾ ਹਨਾ।
ਹਾਂ, ਆਹ ਤੋੜ ਕੇ ਦਿਖਾ ਦੇ,
ਸੋ ਲਾਸਟ ਦੇ ਮਾਲ ਦੇਖਦੇ ਪਏ ਕੱਚਾ ਹਜੇ, ਇਹ ਡਿਟੇਲ ਵੀਰ ਕਹਿੰਦਾ ਫਿਰ ਦੱਸਾਂਗੇ, ਉਹ ਕੱਚਾ ਜ਼ਿਆਦੇ ਆ। ਤੇ ਬਾਕੀ ਆਹ ਦੇਖੋ ਬੱਚੇ,
ਆਹ ਦੇਖ ਫੇਸ ਕੁਆਲਿਟੀ ਦੇਖ ਬੈੜ ਦੀ,
ਕੰਨ ਜਮੀ ਨਿੱਕਾ ਨਿੱਕਾ ਹਨਾ।
ਬਹੁਤ ਚੰਗੀ ਆ ਬਾਈ, ਬਰੂਟ ਦੇ ਸੀਮਨ ਦੀ ਆ ਇਹ।
ਸੋ ਬਰੂਡ ਦੇ ਸੀਮਨ, ਜਿਵੇਂ ਸੀਮਨ ਵੀ ਸਟਾਕੀ ਵਗੈਰਾ ਬਹੁਤ ਚੰਗੇ ਚੰਗੇ ਸੀਮਨ ਵਰਤੇ ਜਾਂਦੇ ਐਚਐਫ ਦੇ ਵਿੱਚ, ਤੇ ਸੀਮਨਾਂ ਦੇ ਅਕੋਰਡਿੰਗ ਪਸ਼ੂ ਦੇ ਦੁੱਧ ਪਸ਼ੂ ਨੇ ਦੇਣਾ ਹੁੰਦਾ।
ਬੈੜ
ਸੋ ਲੇਵਾ ਦੇਖੋ ਕਰਮ ਵਾਲੀ ਦਾ, ਹਜੇ ਮਹੀਨੇ ਦੀ।
ਫਿਕਸ ਹੀ ਲੇਵਾ ਬਣਾਉਣਾ ਵੀਰੇ ਇਹਨੇ, ਐ ਨਹੀਂ ਵੀ ਟੁੱਟਵਾਂ ਜਿਹਾ ਲੇਵਾ ਬਣਾਊਗੀ।
ਠੀਕ ਹੈ,
ਆਪਣੇ ਸਾਰੇ ਪਸ਼ੂ ਫਿਕਸ ਲੇਵੇ ਦੇ ਆ ਯਾਰ, ਕਿਸੇ ਦਾ ਟੁੱਟਵਾਂ ਲੇਵਾ ਨਹੀਂ ਹੈ।
ਸੋ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਤਾ ਮਹਿਕਮਾ। ਤੇ ਅੱਗੇ ਗਰਲੈਂਡੋ ਤੇ ਉਹ ਮਾਲ ਥੋੜਾ ਕੱਚਾ ਖੜਾ, ਜੇ ਤੁਸੀਂ ਆਓਗੇ ਇਹ ਵੀ ਵਿਕਾਊ ਆ ਵੈਸੇ, ਪਰ ਕੱਚੀਆਂ ਥੋੜ੍ਹੀਆਂ ਵੱਧ ਆ ਗਈਆਂ।
ਆ ਵੀ ਤੋੜ ਦੇ ਬੱਟੇ
ਤੇ ਸੋ ਐਂਡ ਵਾਲੀ ਵੀਡੀਓ ਆਪਾਂ ਆਹ ਬੈਠ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਇਹ ਦੂਜਾ ਸੂਆ ਸੂੰਦੀ ਆ। ਮੂੰਹੋਂ ਕਿੰਨੀ ਦੱਸੀ ਛਿੱਗੀ ਵੀਰੇ?
ਮੂੰਹ ਵੀਰੇ ਛੇ ਦੰਦ ਬਰਡ ਬੈਡ ਦੇ ਸੀਮਨ ਦੀ ਆ ਖੁਦ।
ਹੰਟਰ ਦਾ ਲੱਗਿਆ ਵਾ ਨਾ,
ਹੰਟਰ ਨਾ, ਇਹਦੇ ਲੱਗਿਆ ਜਮਾਸਕਾ ਦਾ, ਉਹਦੇ ਹੰਟਰ ਦਾ ਲੱਗਾ।
ਹੰਟਰ ਦੂਜੀ ਦਾ ਲੱਗਿਆ ਵੈਸੇ ਨਾ। ਸੋ ਲੇਵਾ ਦੇਖੋ, ਕਿਆ ਬਾਤ ਆ, ਗੁਲਾਬੀ ਗੁਲਾਬੀ ਜਮਾ, ਕਿਆ ਬਾਤ ਆ, ਫਿੱਟ ਫਾਟ ਕੰਪੈਕਟ ਆਰਡਰ ਰੱਖੂ।
ਬਾਕੀ ਠੰਡੀਆਂ ਨੇ, ਐ ਨਹੀਂ ਵੀ ਗਰਮ ਜੀਆਂ ਨੇ।
ਠੀਕ ਹੈ, ਪੂਰੀ ਜਿੰਦ ਜਾਨ ਜਾਤ ਪਾਤ ਵਾਲੀ ਬੱਚੀ ਆ ਨਾ। ਸੋ ਦੇਖੋ ਮੂੰਹ ਮੱਥਾ, ਬਹੁਤ ਸੁਨੱਖੀ ਬੈੜ। ਸੋ ਨਕਸ਼ ਨੂੰ ਕਾਫੀ ਦਿਖਾ ਤੇ ਪਿੰਡ ਰਾਈਆ, ਰਾਈਏ ਤੋਂ ਢਪਾਲੀ ਜਾਣਾ ਰੋਡ ਤੇ ਬਣ ਨੌਰਾ ਪੈਂਦਾ ਰਾਹੁਲ ਬਾਵਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।